ਮੇਨ ਚਾਰ ਟੌਪਿਕ ਨੇ ਜਿਨ੍ਹਾਂ ਵਿੱਚ ਸਾਰਿਆਂ ਨਾਲੋਂ ਵੱਧ ਕਮਾਈ ਆ, ਉਹ ਕਿਹੜੀ ਆ? ਤੁਸੀਂ ਜਿਹੜੇ ਮਰਜ਼ੀ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ, ਤੁਹਾਨੂੰ ਕਮਾਈ ਆਉਣੀ ਸ਼ੁਰੂ ਹੋ ਜਾਏਗੀ। YouTube ਤੋਂ ਪੈਸਾ ਕਮਾਉਣਾ ਕੋਈ ਔਖਾ ਨਹੀਂ ਹੈਗਾ, ਬਹੁਤ ਸੌਖਾ ਵਾ ਯਾਰ, ਬਹੁਤ ਸੌਖਾ। ਚਾਰ ਲੱਖ ਰੁਪਏ ਤੁਹਾਡਾ ਵੱਟ ਤੇ ਪਿਆ ਸਿਰਫ ਇੱਕ ਮਹੀਨੇ ਦਾ, ਸਿਰਫ ਸਪਾਂਸਰਸ਼ਿਪਾਂ ਦਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਮੇਰੇ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਫੋਨ ਵੀ ਆਉਂਦੇ ਨੇ, ਮੈਸੇਜ ਵੀ ਆਉਂਦੇ ਨੇ Instagram ਦੇ ਉੱਤੇ, WhatsApp ਤੇ ਵੀ ਉਹ ਮੈਸੇਜ ਕਰਕੇ ਪੁੱਛਦੇ ਨੇ। ਉਹ ਨਾ ਮੈਨੂੰ ਬਸ ਸਿਰਫ ਇੱਕ ਚੀਜ਼ ਦੇ ਬਾਰੇ ਪੁੱਛਦੇ, ਕਹਿੰਦੇ ਕਿ ਵੀਰ ਜੀ ਅਸੀਂ ਨਾ ਕਿਹੜੀ ਕੈਟਾਗਰੀ ਦੇ ਉੱਤੇ ਮਤਲਬ ਵੀ ਅਸੀਂ ਚੈਨਲ ਬਣਾਈਏ ਜਿਹਦੇ ਨਾਲ ਸਾਡਾ ਜਿਹੜਾ YouTube channel ਆ ਉਹ ਛੇਤੀ ਵਾਇਰਲ ਹੋ ਜੇ, ਤੇ ਜਿਹੜੀ ਸਾਰਿਆਂ ਨਾਲੋਂ ਵੱਧ ਕਮਾਈ ਆ ਵੀ ਉਹ ਕਿਹੜੇ ਮਤਲਬ ਵੀ ਚੈਨਲਾਂ 'ਤੇ ਸਾਨੂੰ ਮਿਲਦੀ ਆ। ਜੇ ਮੰਨ ਕੇ ਚਲੋ ਅਸੀਂ ਕੋਈ ਚੈਨਲ ਬਣਾ ਲੈਂਦੇ ਹਾਂ YouTube ਦੇ ਉੱਤੇ ਤੇ ਅਸੀਂ ਉਹਦੇ 'ਤੇ ਵੀਡੀਓ ਬਣਾਉਣੇ ਕੇ ਸ਼ੁਰੂ ਕਰ ਦਿੰਦੇ ਹਾਂ, ਤੇ ਸਾਨੂੰ ਕਮਾਈ ਉਹਦੇ ਤੋਂ ਕਿਹੜੇ ਚੈਨਲ ਤੋਂ ਜ਼ਿਆਦਾ ਬਣਾਊਗੀ, ਵੀ ਸਾਨੂੰ ਜਿਹੜਾ ਮਤਲਬ ਵੀ ਵੱਧ ਚੈਨਲ ਕਮਾਈ ਕਰਕੇ ਦਊਗਾ ਨਾ, ਅਸੀਂ ਉਹਦੇ 'ਤੇ ਵੀਡੀਓ ਬਣਾਵਾਂਗੇ। ਦੇਖੋ, ਮੈਂ ਪਹਿਲਾਂ ਤੋਂ ਤੁਹਾਡੇ ਸਾਰਿਆਂ ਦਾ ਨਾ ਇੱਕ ਮਤਲਬ ਵੀ ਵਹਿਮ ਜੇ ਕਹਿ, ਭੁਲੇਖਾ ਕਹਿ, ਉਹ ਮੈਂ ਦੂਰ ਕਰਨਾ ਚਾਹੁੰਦਾ ਜੀ। ਸੋ ਦੇਖੋ, ਜੇ ਆਪਾਂ ਗੱਲ ਕਰੀਏ YouTube ਦੇ ਉੱਤੋਂ ਸਭ ਤੋਂ ਜ਼ਿਆਦਾ ਕਮਾਈ ਦੀ, ਹਾਂ ਸਭ ਤੋਂ ਜ਼ਿਆਦਾ ਕਮਾਈ ਦੀ ਹੈਗੀ ਆ, ਇਹ ਜਿਹੇ ਕੈਟਾਗਰੀ ਹੈਗੀ ਨੇ। ਮੈਂ ਤੁਹਾਨੂੰ ਚਾਰ ਕੈਟਾਗਰੀਆਂ ਦੱਸਾਂਗਾ ਇਸ ਵੀਡੀਓ ਦੇ ਵਿੱਚ। ਉਹ ਕਿਹੜੀਆਂ ਚਾਰ ਕੈਟਾਗਰੀਆਂ ਨੇ ਜਿਹਦੇ ਵਿੱਚ ਬਹੁਤ ਜ਼ਿਆਦਾ ਅਨਲਿਮਟਿਡ ਕਮਾਈ ਆ। ਦੇਖੋ, ਅਨਲਿਮਟਿਡ ਕਮਾਈ ਸਾਰੇ ਚੈਨਲਾਂ ਦੇ ਵਿੱਚ ਆ ਜੀ। ਤੁਸੀਂ ਜਿਹੜੇ ਮਰਜ਼ੀ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ, ਤੁਹਾਨੂੰ ਕਮਾਈ ਆਉਣੀ ਸ਼ੁਰੂ ਹੋ ਜਾਏਗੀ। ਤੁਹਾਡੀ ਹੁਣ ਮਤਲਬ ਵੀ ਜਿਹੜੀ ਆਸ ਆ ਨਾ, ਤੁਸੀਂ ਸੋਚਦੇ ਹੋ, ਜਿਹੜੀ ਤੁਹਾਡੀ ਸੋਚ ਆ, ਤੁਸੀਂ ਕਹਿੰਦੇ ਆ ਸਾਨੂੰ ਨਾ ਮਹੀਨੇ ਦਾ ਪੈਂਤੀ ਚਾਲੀ ਹਜ਼ਾਰ ਰੁਪਏ ਮਿਲੀ ਜਾਵੇ ਸਾਨੂੰ ਬਸ ਬਹੁਤ ਆ। ਪਰ YouTube ਤੁਹਾਡੀ ਉਮੀਦਾਂ ਤੋਂ ਜ਼ਿਆਦਾ, ਤੁਹਾਡੀ ਸੋਚ ਤੋਂ ਜ਼ਿਆਦਾ ਤੁਹਾਨੂੰ ਪੈਸੇ ਦੇਵੇਗੀ। ਤੁਸੀਂ ਚਾਲੀ ਪੰਤਾਲੀ ਹਜ਼ਾਰ ਸੋਚਿਆ ਨਾ, YouTube ਤੁਹਾਨੂੰ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਈਆ ਤੁਹਾਨੂੰ ਮਹੀਨੇ ਦਾ ਦੇਵੇਗੀ, ਗਰੰਟੀ ਆ ਮੇਰੀ। YouTube ਵੀ, Facebook ਵੀ, Instagram ਵੀ। ਦੇਖੋ, ਹਰ ਇੱਕ ਬੰਦੇ ਦੇ ਅੰਦਰ ਨਾ ਕੋਈ ਨਾ ਕੋਈ ਕਾਬਲੀਅਤ ਹੁੰਦੀ ਆ। ਜੇ ਮੈਂ ਤੁਹਾਨੂੰ ਕਹਿੰਦਾ ਕਿ ਵੀਰ ਜੀ ਤੁਸੀਂ ਇਹਦੇ 'ਤੇ ਚੈਨਲ ਖੋਲ੍ਹੋ, ਤੁਸੀਂ ਕੀ ਕਰੋਗੇ? ਮੇਰੇ ਪਿੱਛੇ ਲੱਗ ਕੇ ਤੁਸੀਂ ਚੈਨਲ ਖੋਲ੍ਹੋਗੇ, ਕਿਉਂਕਿ ਮੈਂ ਤੁਹਾਨੂੰ ਦੱਸਤਾ ਵੀ ਇਹਦੇ ਚੈਨਲ ਦੇ ਵਿੱਚ ਕਮਾਈ ਬਹੁਤ ਜ਼ਿਆਦਾ ਹੁੰਦੀ ਆ। ਤੁਸੀਂ ਚੈਨਲ ਵੀ ਖੋਲ੍ਹ ਲਿਆ, ਬਟ ਤੁਸੀਂ ਉਹਦੇ 'ਤੇ ਕਿੰਨੀਆਂ ਵੀਡੀਓ ਪਾ ਸਕੋਗੇ? ਇੱਕ, ਦੋ, ਤਿੰਨ, ਚਾਰ ਜਾਂ ਪੰਜ, ਬਸ ਪੰਜ ਤੋਂ ਬਾਅਦ ਤੁਹਾਡੀ ਬੱਸ ਹੋ ਜੂਗੀ। ਤੁਸੀਂ ਟੌਪਿਕ ਕਿੱਥੋਂ ਲੈ ਕੇ ਆਉਂਗੇ? ਨਹੀਂ ਲੈ ਕੇ ਆ ਸਕਦੇ ਹੈਗੇ, ਤੁਹਾਨੂੰ ਲੱਭਣਾ ਹੀ ਨਹੀਂ ਹੈਗਾ ਟੌਪਿਕ, ਚਾਹੇ ਗੂਗਲ ਤੋਂ ਸਰਚ ਕਰ ਲਿਓ। ਫਿਰ ਤੁਹਾਨੂੰ ਨਾ ਤੁਹਾਨੂੰ ਬੋਲਣਾ ਆਉਣਾ, ਨਾ ਤੁਹਾਨੂੰ ਵੀਡੀਓ ਬਣਾਉਣੀ ਆਉਣੀ ਹੈਗੀ, ਨਾ ਤੁਹਾਨੂੰ ਮਿਊਜ਼ਿਕ ਲਗਾਉਣਾ ਆਉਣਾ ਹੈਗਾ, ਨਾ ਤੁਹਾਨੂੰ ਐਡੀਟਿੰਗ ਕਰਨੀ ਆਉਣੀ ਹੈਗੀ। ਸੋ ਜਿੰਨੇ ਵੀ ਮੇਰੇ ਭੈਣ ਭਰਾ ਮੈਨੂੰ ਫੋਨ ਕਰਦੇ ਨੇ, ਮੈਸੇਜ ਕਰਦੇ ਨੇ, ਵੀਡੀਓ ਥੱਲੇ ਕਮੈਂਟ ਕਰਦੇ ਨੇ, ਮੈਂ ਉਹਨਾਂ ਸਾਰਿਆਂ ਦਾ ਇਹ ਵਹਿਮ ਦੂਰ ਕਰਨਾ ਚਾਹੁੰਦਾ ਕਿ ਪਲੀਜ਼ ਜਿਹੜਾ ਤੁਹਾਡੇ ਅੰਦਰ ਟੈਲੈਂਟ ਹੈਗਾ ਨਾ, ਬਸ ਤੁਸੀਂ ਉਹਦੇ ਰਿਗਾਰਡਿੰਗ ਹੀ ਵੀਡੀਓ ਬਣਾਓ। ਜਿਨ੍ਹਾਂ ਦੇ ਅੰਦਰ ਕੋਈ ਵੀ ਟੈਲੈਂਟ ਨਹੀਂ ਹੈਗਾ, ਉਹਨਾਂ ਤੇ ਮੈਂ ਬਹੁਤ ਸਾਰੀ ਪਹਿਲਾਂ ਵੀਡੀਓ ਬਣਾਈਆਂ ਹੋਈਆਂ ਨੇ ਵੀ ਜੇ ਤੁਹਾਡੇ ਅੰਦਰ ਕੋਈ ਵੀ ਟੈਲੈਂਟ ਨਹੀਂ ਹੈਗਾ, ਤੁਸੀਂ ਇਸ ਟੈਲੈਂਟ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ, ਤਾਂ ਵੀ ਤੁਸੀਂ ਪੈਸੇ ਕਮਾ ਸਕਦੇ ਹੋ। YouTube ਤੋਂ ਪੈਸਾ ਕਮਾਉਣਾ ਕੋਈ ਔਖਾ ਨਹੀਂ ਹੈਗਾ, ਬਹੁਤ ਸੌਖਾ ਵਾ ਯਾਰ, ਬਹੁਤ ਸੌਖਾ ਵਾ। ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਮਤਲਬ ਇਹ ਚੀਜ਼ ਦਿਮਾਗ ਦੇ ਵਿੱਚ ਇਹ ਚੀਜ਼ ਕਿਉਂ ਨਹੀਂ ਪੈਂਦੀ ਹੈਗੀ। ਬਹੁਤ ਈਜ਼ੀ ਆ। ਤੁਹਾਨੂੰ ਪਤਾ ਕਿਉਂ ਨਹੀਂ ਔਖਾ ਲੱਗਦਾ? ਦੇਖੋ ਜੀ, ਗਲਤੀ ਤੁਹਾਡੀ ਵੀ ਨਹੀਂ ਹੈਗੀ, ਤੁਸੀਂ ਅਸਲ ਦੇ ਵਿੱਚ ਤੁਸੀਂ ਇਹ ਕੰਮ ਕਦੇ ਕੀਤਾ ਹੀ ਨਹੀਂ ਹੈਗਾ।
ਤੁਸੀਂ ਕਦੇ ਵੀ ਇਹ ਕੰਮ ਕਦੇ ਕੀਤਾ ਨਹੀਂ ਹੈਗਾ। ਕਹਿੰਦੇ ਕਿ ਬੰਦੇ ਨੇ ਜਦੋਂ ਕੋਈ ਕੰਮ ਨਹੀਂ ਕੀਤਾ ਹੁੰਦਾ ਨਾ, ਉਹਨੂੰ ਔਖਾ ਲੱਗਦਾ ਵਾ, ਪਰ ਜਦੋਂ ਬੰਦਾ ਮਤਲਬ ਵੀ ਕਰਨਾ ਸ਼ੁਰੂ ਕਰ ਦਿੰਦਾ ਵਾ, ਹਨਾ, ਫੀਲਡ ਦੇ ਵਿੱਚ ਪੂਰਾ ਤਿਆਰ ਹੋ ਜਾਂਦਾ ਵਾ ਤੇ ਉਹਨੂੰ ਕੰਮ ਬਹੁਤ ਸੌਖਾ ਲੱਗਦਾ। ਹੁਣ ਦੇਖੋ ਮੇਰਾ ਵਾ, ਮੈਨੂੰ ਘੱਟੋ ਘੱਟ ਚੌਦਾਂ ਪੰਦਰਾਂ ਸਾਲ ਦਾ ਐਕਸਪੀਰੀਅੰਸ ਆ ਜੀ ਮੈਨੂੰ ਇਹਦਾ ਸੋਸ਼ਲ ਮੀਡੀਆ ਦਾ, ਠੀਕ ਹੈ ਜੀ। ਹੁਣ ਮੈਨੂੰ ਹਰ ਇੱਕ ਗੱਲ ਚੰਗੀ ਤਰ੍ਹਾਂ ਪਤਾ ਵਾ ਕਿੱਥੇ ਕੀ ਕਰਨਾ ਕੀ ਨਹੀਂ ਕਰਨਾ। ਐਡੀਟਿੰਗ ਦੀ ਮੇਰੇ ਕੋਲ ਸਕਿੱਲ ਹੈਗੀ ਆ, ਲਿਖਣ ਦੀ ਸਕਿੱਲ ਹੈਗੀ ਆ, ਸਕ੍ਰਿਪਟ ਕਿਵੇਂ ਲਿਖਣੀ ਆ, ਉਹਨੂੰ ਐਡਿਟ ਕਿਵੇਂ ਕਰਨਾ, ਸ਼ੂਟ ਕਿਵੇਂ ਕਰਨਾ, ਕੈਮਰਾ ਐਂਗਲ ਕਿਹੜਾ ਚਾਹੀਦਾ, ਲਾਈਟਿੰਗ ਕਿਵੇਂ ਕਰਨੀ ਆ, ਮੈਨੂੰ ਸਕਿੱਲ ਹੈਗੀ ਆ, ਮੈਨੂੰ ਕੋਈ ਔਖਾ ਨਹੀਂ ਲੱਗਦਾ। ਮੈਨੂੰ ਤਾਂ ਮੇਰੇ ਲਈ ਤਾਂ ਜਮੀ ਸੌਖਾ ਕੰਮ ਆ। ਔਖਾ ਤੁਹਾਨੂੰ ਤਾਂ ਲੱਗਦਾ ਕਦੇ ਤੁਸੀਂ ਕੀਤਾ ਨਹੀਂ ਹੈਗਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਕਿ ਤੁਸੀਂ ਨਾ ਇੱਕ ਵਾਰੀ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਕਰਨਾ ਸ਼ੁਰੂ ਕਰਤਾ, ਤੁਹਾਨੂੰ ਦੋ ਦਿਨ, ਤਿੰਨ ਦਿਨ, ਵੱਧ ਤੋਂ ਵੱਧ ਪੰਜ ਦਿਨ ਦੇ ਵਿੱਚ, ਵੱਧ ਤੋਂ ਵੱਧ ਪੰਜ ਦਿਨ ਦੇ ਵਿੱਚ ਤੁਸੀਂ ਟ੍ਰੇਨਡ ਹੋ ਜਾਓਗੇ। ਪੰਜ ਦਿਨ ਬਾਅਦ ਨਾ ਤੁਸੀਂ ਐਂ ਨੇਰੀ ਲਾ ਦੋਗੇ, ਨੇਰੀ। ਸਟਾਰਟਿੰਗ ਦੇ ਵਿੱਚ ਦੇਖੋ, ਹੁਣ ਜਿਹੜੇ ਮੇਰੇ ਭੈਣ ਭਰਾ ਨੇ ਜਿਨ੍ਹਾਂ ਨੇ ਸਟਾਰਟਿੰਗ ਦੇ ਵਿੱਚ ਸਾਈਕਲ ਜਾਂ ਮੋਟਰਸਾਈਕਲ ਸਿੱਖਿਆ ਹੋਣਾ, ਆਪਾਂ ਸਾਈਕਲ ਦੀ ਲਾ ਲੈਂਦੇ ਹਾਂ, ਹਨਾ। ਜਦੋਂ ਆਪਾਂ ਸਾਈਕਲ ਸਿੱਖਦੇ ਹਾਂ ਨਾ, ਆਪਾਂ ਇੱਕੋ ਦਮ ਪੂਰਾ ਪੈਂਡਲ ਨਹੀਂ ਨਾ ਮਾਰਦੇ, ਆਪਾਂ ਕੈਂਚੀ ਜਿਹੀ ਚਲਾਉਂਦੇ ਹਾਂ, ਤਾਂ ਹਾਫ ਕੈਂਚੀ ਚਲਾਉਂਦੇ, ਇੱਥੋਂ ਵੜ ਕੇ ਕੈਂਚੀ ਚਲਾਉਂਦੇ ਹੁੰਦੇ ਹਾਂ, ਕੈਂਚੀ ਚਲਾਉਂਦੇ ਹਾਂ। ਅਤੇ ਜਦੋਂ ਵੀ ਆਪਾਂ ਬ੍ਰੇਕ ਮਾਰਦੇ ਜਾਂ ਪੈਂਡਲ ਮਾਰਦਾ ਨਾ, ਆਪਾਂ ਕੀ ਕਰਦਾ, ਆਪਣਾ ਧਿਆਨ ਥੱਲੇ ਜਾਂਦਾ ਰਹਿੰਦਾ, ਥੱਲੇ ਜਾਂਦਾ ਵੀ ਪੈ ਪੈਂਡਲ ਵੱਜ ਰਹੇ ਆ, ਜਾਂ ਫਿਰ ਅਸੀਂ ਬ੍ਰੇਕ ਵੱਲ ਦੇਖਣ ਲੱਗ ਜਾਂਦੇ। ਮੋਟਰਸਾਈਕਲ ਵੀ ਚਲਾਈ ਜਾਂਦਾ, ਅਸੀਂ ਬ੍ਰੇਕ ਦੱਬਣੀ ਜਾਂ ਕਲੱਚ ਦੱਬਣਾ, ਅਸੀਂ ਦੇਖਦੇ ਹਾਂ, ਹਨਾ, ਇੱਧਰ ਗਰਦਨ ਘੁਮਾ ਲੱਗ ਜਾਂਦੇ, ਇੱਧਰ ਜਾਂ ਪਿੱਛੇ ਅਸੀਂ ਦੇਖਦੇ ਹਾਂ। ਕਿਉਂ? ਸਾਨੂੰ ਕਦੇ ਪਤਾ ਹੀ ਨਹੀਂ, ਅਸੀਂ ਹੌਲੀ ਹੁਣੇ ਤਾਂ ਚਲਾਉਣਾ ਸਿੱਖਿਆ। ਪਰ ਜਦੋਂ ਤੁਸੀਂ ਪੰਜ ਦਿਨ ਦਸ ਦਿਨ ਬਾਅਦ ਤੁਸੀਂ ਮੋਟਰਸਾਈਕਲ ਚਲਾਉਣਾ ਸਿੱਖ ਜਾਂਦੇ ਹੋ ਪੂਰਾ, ਤੁਹਾਡੇ ਅੱਗੇ ਕੋਈ ਵੀ ਚੀਜ਼ ਆ ਜਾਏ, ਤੁਸੀਂ ਮੋਟਰਸਾਈਕਲ 'ਤੇ ਜਾ ਰਹੇ ਹੋ, ਤੁਹਾਡੇ ਅੰਦਰ ਕੋਈ ਕੁੱਤਾ ਵੀ ਆ ਜੇ, ਗਾਂ ਆ ਜੇ, ਹਨਾ, ਮੱਝ ਆ ਜੇ, ਬੱਸ ਆ ਜੇ, ਤੁਸੀਂ ਕੀ ਕਰੋਗੇ? ਅੱਖਾਂ ਮੀਚ ਕੇ ਤੁਸੀਂ ਕਲੱਚ ਦੱਬ ਕੇ ਬ੍ਰੇਕ ਲਾ ਦੋਗੇ, ਮੋਟਰਸਾਈਕਲ ਉੱਥੇ ਹੀ ਲੱਗ ਜਾਏਗਾ, ਰੁਕ ਜਾਏਗਾ ਨਾ। ਕਿਉਂ? ਕਿਉਂਕਿ ਉਹ ਤੁਹਾਡੀ ਪ੍ਰੈਕਟਿਸ ਆ। ਇਸ ਕਰਕੇ ਮੈਂ ਕਹਿੰਦਾ ਜਦੋਂ ਤੱਕ ਤੁਸੀਂ ਪ੍ਰੈਕਟਿਸ ਨਹੀਂ ਕਰੋਗੇ ਨਾ, ਤੁਹਾਨੂੰ ਕੁਝ ਵੀ ਨਹੀਂ ਹੋਣਾ ਹੈਗਾ। ਸੋ ਇਸ ਕਰਕੇ ਪ੍ਰੈਕਟਿਸ ਕਰੋ, ਜਿਹੜਾ ਵੀ ਤੁਹਾਡੇ ਅੰਦਰ ਟੈਲੈਂਟ ਹੈਗਾ ਉਹੀ ਟੈਲੈਂਟ ਦੀ ਤੁਸੀਂ ਪ੍ਰੈਕਟਿਸ ਕਰੋ। ਅੱਜ ਮੈਂ ਤੁਹਾਨੂੰ ਹੁਣ ਇਸ ਵੀਡੀਓ ਦੇ ਵਿੱਚ ਦੱਸਦਾ ਜਿਹੜੇ ਚਾਰ ਟੌਪਿਕ ਨੇ, ਮੇਨ ਚਾਰ ਟੌਪਿਕ ਨੇ ਜਿਨ੍ਹਾਂ ਵਿੱਚ ਸਾਰਿਆਂ ਨਾਲੋਂ ਵੱਧ ਕਮਾਈ ਆ ਉਹ ਕਿਹੜੀ ਆ। ਸਭ ਤੋਂ ਨੰਬਰ ਇੱਕ ਤੇ ਆਪਾਂ ਗੱਲ ਕਰਦੇ ਫਿਟਨੈਸ। ਫਿਟਨੈਸ ਦੇ ਵਿੱਚ ਨਾ ਦੇਖੋ ਬਹੁਤ ਜ਼ਿਆਦਾ ਪੈਸਾ ਵਾ। ਜਿਹਦੇ ਕੋਲ ਸਕਿੱਲ ਹੈਗੀ ਆ, ਜਿਹਨੂੰ ਮਤਲਬ ਵੀ ਇਹ ਚੀਜ਼ ਬਾਰੇ ਪਤਾ ਵਾ ਵੀ weight ਕਿਵੇਂ ਘਟਾਈਏ, weight ਕਿਵੇਂ ਵਧਾਈਏ, ਹਨਾ, ਬੋਡੀ ਕਿਵੇਂ ਬਣਾਈਏ, ਸਿਕਸ ਪੈਕ ਕਿਵੇਂ ਬਣਾਈਏ, ਫਿੱਟ ਕਿਵੇਂ ਰਹੀਏ, ਬਿਮਾਰੀਆਂ ਤੋਂ ਦੂਰ ਕਿਵੇਂ ਰਹੀਏ, ਅਗਰ ਉਹਨੂੰ ਇਹ ਚੀਜ਼ ਦੇ ਬਾਰੇ ਪਤਾ ਵਾ, ਯੋਗੇ ਬਾਰੇ ਪਤਾ ਵੀ ਯੋਗਾ ਉੱਦਾਂ ਕਈ ਮੇਰੀ ਭੈਣਾਂ ਹੈਗੀਆਂ ਨੇ ਜਿਹੜੀ ਮੇਰੀ ਵੀਡੀਓ ਦੇਖਦੇ ਉਹਨੂੰ ਯੋਗਾ ਬਹੁਤ ਵਧੀਆ ਕਰਨਾ ਆਉਂਦਾ ਵਾ, ਉਹ ਯੋਗੇ ਦੀ ਵੀਡੀਓ ਬਣਾ ਕੇ ਪਾ ਸਕਦੀਆਂ ਨੇ। ਸਾਰਿਆਂ ਨਾਲੋਂ ਵੱਧ ਕਮਾਈ ਇਹਦੇ 'ਤੇ ਆ। ਇਹਦੇ 'ਤੇ ਕਿਵੇਂ ਕਮਾਈ ਆ? ਦੇਖੋ ਇਹ ਪੂਰੇ ਆਲ ਵਰਲਡ ਦੇ ਵਿੱਚ ਦੇਖਿਆ ਜਾਂਦਾ, ਨੰਬਰ ਦੇ ਇੱਕ ਪੂਰੇ ਵਰਲਡ ਦੇ ਵਿੱਚ, ਠੀਕ ਹੈ ਜੀ, ਪੂਰੇ ਵਰਲਡ ਦੇ ਵਿੱਚ ਦੇਖਿਆ ਜਾਂਦਾ। ਨੰਬਰ ਦੋ, ਇਹਦੇ 'ਤੇ ਸਪੋਂਸਰਸ਼ਿਪ ਬਹੁਤ ਆ। ਕਿਉਂ? ਜਿਹੜੇ ਵੱਡੀਆਂ ਵੱਡੀਆਂ ਕੰਪਨੀਆਂ ਨੇ, ਫਿਟਨੈਸ ਦੀਆਂ ਕੰਪਨੀਆਂ ਨੇ, ਤਗੜੇ ਤਗੜੀਆਂ ਕੰਪਨੀਆਂ ਨੇ, ਉਹਨੂੰ ਸਪੋਂਸਰ ਕਰਦੇ ਨੇ। ਇੱਕ ਸਪੋਂਸਰਸ਼ਿਪ ਦਾ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ, ਇੱਕ ਲੱਖ ਰੁਪਈਆ ਦਿੰਦੀ ਆ ਸਪੋਂਸਰਸ਼ਿਪ ਦਾ। ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਵਿੱਚ ਚਾਰ ਸਪੋਂਸਰਸ਼ਿਪਾਂ ਕਰਤੀਆਂ, ਤੁਹਾਡਾ ਚਾਰ ਲੱਖ ਰੁਪਈਆ ਹੋ ਗਿਆ ਜੀ। ਚਾਰ ਲੱਖ ਰੁਪਈਆ ਤੁਹਾਡਾ ਵੱਟ 'ਤੇ ਪਿਆ ਸਿਰਫ ਇੱਕ ਮਹੀਨੇ ਦਾ, ਸਿਰਫ ਸਪੋਂਸਰਸ਼ਿਪਾਂ ਦਾ। YouTube ਤੋਂ ਵੀ ਪੈਸਾ ਆਊਗਾ, ਕਿਉਂਕਿ ਜਿਹੜੀ ਇੱਥੇ ਐਡ ਚੱਲਦੀ ਸਭ ਤੋਂ ਮਹਿੰਗੀ ਚੱਲਦੀ ਆ ਇਹ, ਤਾਂ ਕਰਕੇ ਇਹਦੇ 'ਤੇ ਸਾਰਿਆਂ ਨਾਲੋਂ ਵੱਧ ਪੈਸਾ। ਜੇ ਤੁਸੀਂ ਤੁਹਾਡੇ ਅੰਦਰ ਇਹ ਟੈਲੈਂਟ ਹੈਗਾ, ਧੱਕੇ ਨਾਲ ਨਹੀਂ ਕਰਨਾ, ਜੇ ਤੁਹਾਡੇ ਅੰਦਰ ਟੈਲੈਂਟ ਹੈਗਾ ਤਾਂ ਕਰਨਾ ਵਾ। ਉਸ ਤੋਂ ਬਾਅਦ ਗੱਲ ਕਰ ਲਈ ਆਪਾਂ tech and review. Tech and review ਕਿਹੜੇ ਹੁੰਦੇ ਨੇ? ਜਿਵੇਂ ਮੰਨ ਕੇ ਚਲੋ ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਬਣਾਈ ਸੀ ਨਾ, ਤੁਸੀਂ ਦੱਸਣਾ ਵਾ ਵੀ ਮਤਲਬ ਵੀ ਅੱਜ ਅਸੀਂ ਆਹ ਚੀਜ਼ ਲੈ ਕੇ ਆਏ ਹਾਂ ਜੀ, ਹਾਂ ਜਿਵੇਂ ਗ੍ਰੈਂਡ ਮਿਕਸੀ ਲੈ ਕੇ ਆਏ ਆ ਵੀ ਆਹ ਮਿਕਸੀ ਲੈ ਕੇ ਆਏ ਆ ਜੀ, ਇਹਦੇ ਅੰਦਰ ਆਹ ਚੀਜ਼ ਆ, ਇੱਦਾਂ ਇੱਦਾਂ ਉਹ ਹੋ ਗਈ। ਇੱਕ ਹੋ ਗਿਆ ਮਤਲਬ ਤੁਸੀਂ ਕੋਈ ਕੈਮਰਾ ਲਿਆ, ਮੰਨ ਕੇ ਚਲੋ ਤੁਸੀਂ ਆਈਫੋਨ ਸਿਕਸ ਸਿਕਸਟੀਨ ਲਿਆ, ਸੋਲਾਂ ਲਿਆ ਤੁਸੀਂ ਆਈਫੋਨ, ਹੈ ਨਾ, ਤੁਸੀਂ ਦੱਸਿਆ ਵੀ ਆਹ ਆਈਫੋਨ ਮੇਰੇ ਕੋਲ ਸੋਲਾਂ ਜੀ, ਇਹਦੇ ਤਿੰਨ ਕੈਮਰੇ ਆ, ਆਹ ਕੈਮਰੇ ਦੇ ਆਹ ਕੰਮ ਕਰਦੇ, ਇਹਦੇ ਅੰਦਰ ਜਿਹੜੇ ਫੰਕਸ਼ਨ ਇਹ ਆ, ਇਹਦੇ ਅੰਦਰ ਜਿਹੜੀ ਸੈਟਿੰਗ ਆ, ਇਹਦੀ ਆਹ ਸੈਟਿੰਗ ਆ, ਆਹ ਫਲਾਣਾ ਢਿਮਕਾਣਾ, ਉਹਦੇ ਬਾਰੇ ਦੱਸਣਾ ਵਾ ਅਤੇ ਲੋਕਾਂ ਨੇ ਉਹ ਵੀਡੀਓ ਸਾਰਿਆਂ ਨਾਲੋਂ ਵੱਧ ਦੇਖਣੀ ਆ। ਅਤੇ ਉਹਦੇ ਤੋਂ ਤੁਸੀਂ ਪੈਸੇ ਕਿਵੇਂ ਕਿਵੇਂ ਕਮਾਓਗੇ? ਇਹਦੇ ਤੋਂ ਤੁਸੀਂ ਚਾਰ ਪੰਜ ਤਰੀਕਿਆਂ ਨਾਲ ਪੈਸਾ ਕਮਾ ਸਕਦੇ ਹੋ। ਨੰਬਰ ਇੱਕ YouTube। YouTube ਤੋਂ ਤਾਂ ਤੁਹਾਨੂੰ ਦੇਖੋ ਇੱਕ ਸੌ ਇੱਕ ਪਰਸੈਂਟ ਆਉਣੀ ਹੀ ਆਉਣੀ ਆ ਕਮਾਈ। ਫੇਸਬੁੱਕ, ਨੰਬਰ ਤਿੰਨ ਇੰਸਟਾਗ੍ਰਾਮ, ਤਿੰਨ 'ਤੇ ਹੋ ਗਈ, ਇਹਨਾਂ 'ਤੇ ਕਮਾਈ ਹੋ ਗਈ। ਅਤੇ ਉਸ ਤੋਂ ਬਾਅਦ ਤੁਸੀਂ ਤੁਹਾਨੂੰ ਕਮਾਈ ਸਭ ਤੋਂ ਵੱਧ ਕਿੱਥੇ ਆਊਗੀ? ਇੱਕ ਆਊਗੀ, ਤੁਸੀਂ ਮੰਨ ਕੇ ਚੱਲੋ ਹੁਣ ਤੁਸੀਂ ਕਿਸੇ ਆਈਫੋਨ ਸਿਕਸਟੀਨ ਦਾ ਤੁਸੀਂ ਰਿਵਿਊ ਕੀਤਾ ਵੀ ਆਹ ਤੁਹਾਨੂੰ ਫੋਨ ਲੈਣਾ ਚਾਹੀਦਾ, ਤੁਸੀਂ ਐਂਡ ਦੇ ਵਿੱਚ ਕਹਿਣਾ ਵੀ ਅਗਰ ਤੁਸੀਂ ਇਹ ਫੋਨ ਲੈਣਾ ਚਾਹੁੰਦੇ ਹੋ ਤਾਂ ਮੈਂ ਇਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਰਿਹਾ ਵਾਂ। ਮੈਂ ਤੁਹਾਨੂੰ ਦੱਸਿਆ ਹੋਇਆ ਆਲਰੇਡੀ, ਤੁਸੀਂ ਮਤਲਬ ਵੀ ਇੱਕ ਆਪਣਾ ਐਫ ਐਫੀਲੀਏਟ ਅਕਾਊਂਟ ਬਣਾ ਲੈਣਾ ਐਮਾਜ਼ਨ ਦੇ ਉੱਤੇ। ਜਦੋਂ ਤੁਸੀਂ ਉਹਦਾ ਕੋਈ ਲਿੰਕ ਚੱਕ ਕੇ ਤੁਸੀਂ ਆਪਣਾ YouTube channel ਜਾਂ WhatsApp ਜਾਂ Telegram 'ਤੇ ਪਾਓਗੇ, ਕੋਈ ਵੀ ਬੰਦਾ ਕੋਈ ਵੀ ਬੰਦਾ ਉਹ ਚੀਜ਼ ਖਰੀਦੇਗਾ ਤਾਂ ਤੁਹਾਨੂੰ ਉਹਦਾ ਕਮਿਸ਼ਨ ਮਿਲੇਗਾ। ਜਿਹੜਾ ਆਈਫੋਨ ਸੋਲਾਂ ਵਾ ਉਹ ਦੋ ਲੱਖ ਰੁਪਏ ਦਾ ਹੋਵੇਗਾ, ਦੋ ਲੱਖ ਰੁਪਏ ਦਾ ਹੋਵੇਗਾ। ਦੋ ਆਈਫੋਨ ਸੋਲਾਂ ਲੈਣ ਵਾਲੇ ਬਹੁਤ ਬੰਦੇ ਨੇ, ਕਿਸ਼ਤਾਂ 'ਤੇ ਵੀ ਲੈ ਲੈਂਦੇ ਨੇ। ਜਦੋਂ ਤੁਹਾਡੇ ਲਿੰਕ 'ਤੇ ਤੁਹਾਡੀ ਵੀਡੀਓ ਦੇਖ ਕੇ, ਤੁਹਾਡੇ 'ਤੇ ਵਿਸ਼ਵਾਸ ਕਰਕੇ, ਤੁਹਾਡੇ 'ਤੇ ਲਿੰਕ 'ਤੇ ਕਲਿੱਕ ਕਰਕੇ ਉਹ ਚੀਜ਼ ਲੈਣ ਜਾਏਗਾ, ਆਈਫੋਨ ਸੋਲਾਂ ਲਏਗਾ, ਤਾਂ ਉਹਦਾ ਵੀਹ ਤੋਂ ਲੈ ਕੇ ਦਸ, ਵੀਹ ਤੋਂ ਲੈ ਕੇ ਤੀਹ, ਵੀਹ ਤੋਂ ਲੈ ਕੇ ਤੀਹ ਪਰਸੈਂਟ ਤੁਹਾਨੂੰ ਉਹਦਾ ਕਮਿਸ਼ਨ ਮਿਲੂਗਾ। ਵੀਹ ਤੋਂ ਤੀਹ ਪਰਸੈਂਟ ਮੈਂ ਵੈਸੇ ਉਦਾਹਰਨ ਦੇ ਤੌਰ 'ਤੇ ਕਿਹਾ ਵਾ, ਦਸ ਵੀ ਮਿਲ ਸਕਦਾ, ਪੰਦਰਾਂ ਵੀ ਮਿਲ ਸਕਦਾ, ਸਾਢੇ ਸੱਤ ਵੀ ਮਿਲ ਸਕਦਾ। ਦੋ ਲੱਖ ਦਾ ਤੁਸੀਂ ਦਸ ਪਰਸੈਂਟ ਹੀ ਲਾ ਲਓ, ਦੋ ਪਰਸੈਂਟ, ਦੋ ਲੱਖ ਦਾ ਦਸ ਪਰਸੈਂਟ ਕਿੰਨਾ ਹੋ ਗਿਆ? ਬਹੁਤ ਹੋ ਜਾਂਦਾ। ਤੁਸੀਂ ਉਹ ਲਾ ਲਓ, ਮੰਨ ਕੇ ਚਲੋ ਇਹ ਤਾਂ ਸਿਰਫ ਇੱਕ ਫੋਨ ਦੀ ਆ। ਮੰਨ ਕੇ ਚਲੋ ਤੁਹਾਡੀ ਵੀਡੀਓ ਵਾਇਰਲ ਹੋ ਗਈ, ਇੱਕ ਲੱਖ ਵਿਊ ਆ ਗਏ, ਇੱਕ ਲੱਖ ਦੇ ਵਿੱਚੋਂ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਬੰਦਿਆਂ ਨੇ ਆਈਫੋਨ ਖਰੀਦ ਲਏ ਜੀ ਤੁਹਾਡੀ ਵੀਡੀਓ ਦੇਖ ਕੇ। ਤੁਹਾਨੂੰ ਇੱਕ ਵੀਡੀਓ ਦਾ, ਇੱਕ ਆਈਫੋਨ ਦਾ ਤੁਹਾਨੂੰ ਦਸ ਪਰਸੈਂਟ ਕਮਿਸ਼ਨ ਮਿਲ ਰਿਹਾ, ਅਤੇ ਪੰਜਾਹ ਹਜ਼ਾਰ ਆਈਫੋਨਾਂ ਦਾ ਦਸ ਹਜ਼ਾਰ, ਦਸ ਪਰਸੈਂਟ ਕਮਿਸ਼ਨ ਦੇ ਨਾਲ ਕਿੰਨਾ ਪੈਸਾ ਹੋ ਗਿਆ? ਬਣ ਗਏ ਤੁਸੀਂ ਕਰੋੜਪਤੀ। ਹੋਰ ਤੁਹਾਨੂੰ ਕੀ ਚਾਹੀਦਾ? ਘੱਟੋ ਘੱਟ ਪੰਜਾਹ ਸੱਠ ਲੱਖ ਰੁਪਏ ਦਾ ਨੋਰਮਲੀ ਬਣ ਗਿਆ, ਹੋਰ ਕੀ ਚਾਹੀਦਾ ਵਾ? ਅਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਚੈਨਲ ਵੱਡਾ ਹੋ ਗਿਆ, ਜਦੋਂ ਤੁਹਾਡਾ ਚੈਨਲ ਵੱਡਾ ਹੋ ਜਾਏਗਾ ਨਾ, ਮੰਨ ਕੇ ਚੱਲੋ ਤੁਸੀਂ ਕੈਮਰੇ ਦਾ ਰਿਵਿਊ ਕਰਤਾ ਜਾਂ ਅੱਜ ਮਿਕਸੀ ਦਾ ਕਰਤਾ, ਅੱਜ ਆਈਫੋਨ ਦਾ ਕਰਤਾ, ਕੱਲ੍ਹ ਨੂੰ ਵੀਵੋ ਦਾ ਫੋਨ ਆਏਗਾ, ਕੱਲ੍ਹ ਨੂੰ ਜਦੋਂ ਕੋਈ ਕੰਪਨੀ, ਵੱਡੀ ਕੰਪਨੀ ਕੋਈ ਨਵਾਂ ਫੋਨ ਲਾਂਚ ਕਰੇਗੀ ਨਾ, ਸਭ ਤੋਂ ਪਹਿਲਾਂ ਤੁਹਾਡੇ ਕੋਲ ਭੇਜੇਗੀ ਫੋਨ, ਨਾਲੇ ਤੁਹਾਨੂੰ ਫ੍ਰੀ ਦੇ ਵਿੱਚ ਫੋਨ ਵੀ ਦੇਵੇਗੀ, ਨਾਲੇ ਕਹੂਗੀ ਵੀ ਤੁਸੀਂ ਸਾਡਾ ਰਿਵਿਊ ਕਰਕੇ ਤੁਸੀਂ ਅਪਲੋਡ ਕਰੋ। ਤੁਸੀਂ ਉਹਦਾ ਰਿਵਿਊ ਕਰਕੇ ਅਪਲੋਡ ਕਰਕੇ ਆਪਣੇ ਚੈਨਲ ਦੇ ਉੱਤੇ ਪਾ ਲੈਣਾ, YouTube ਤੋਂ ਪੈਸਾ ਮਿਲੂ। ਮੁੜ ਕੇ ਤੁਸੀਂ ਲਿੰਕ ਉਹਦਾ ਇੰਸਟਾ ਉਹਦੇ 'ਤੇ ਐਮਾਜ਼ਨ ਐਫੀਲੀਏਟ ਦਾ ਅਕਾਊਂਟ ਵੀ ਤੁਸੀਂ ਬਣਾ ਕੇ ਪਾ ਦੇਣਾ, ਉਹ ਤੋਂ ਵੀ ਪੈਸਾ ਮਿਲੂ, ਸਪੋਂਸਰਸ਼ਿਪ ਦਾ ਵੀ ਪੈਸਾ ਮਿਲੇਗਾ। ਸਪੋਂਸਰਸ਼ਿਪ ਤੋਂ ਤੁਸੀਂ ਦੋ ਤਰੀਕੇ ਨਾਲ ਪੈਸੇ ਲੈ ਲਏ। ਕਿਵੇਂ ਲਏ? ਨੰਬਰ ਇੱਕ ਤਾਂ ਤੁਸੀਂ ਲੈ ਲਿਆ ਇਹ ਆਈਫੋਨ ਵੀ ਤੁਸੀਂ ਰੱਖ ਲਿਆ ਜਾਂ ਵੀਵੋ ਦਾ ਫੋਨ ਰੱਖ ਲਿਆ, ਓਪੋ ਦਾ, ਜਿਹਦੀ ਵੀ ਤੁਸੀਂ ਮਸ਼ਹੂਰੀ ਕਰੋਗੇ ਉਹਦਾ ਫੋਨ ਵੀ ਤੁਸੀਂ ਰੱਖ ਲਿਆ ਆਪਣੇ ਕੋਲ। ਅਤੇ ਉਸ ਤੋਂ ਬਾਅਦ ਤੁਸੀਂ ਆਪਣਾ ਕੀ ਕਹਿੰਦੇ ਨੂੰ ਪੈਸੇ ਵੀ ਲੈ ਲਏ ਤੁਸੀਂ ਕੰਪਨੀ ਤੋਂ, ਦੋ ਤਰੀਕੇ ਨਾਲ ਲੈ ਲਏ, ਇਹਦੇ ਵਿੱਚ ਵੀ ਕਮਾਈ ਆ। ਹੁਣ ਆਪਾਂ ਜੇ ਤੀਜੀ ਗੱਲ ਕਰੀਏ ਫਾਈਨੈਂਸ ਦੀ, ਫਾਈਨੈਂਸ ਦੇ ਬਾਰੇ ਮਤਲਬ ਵੀ ਹੋ ਜਾਂਦਾ ਜਿਵੇਂ ਜਿਨ੍ਹਾਂ ਨੂੰ ਪਤਾ ਨਾ ਵੀ ਮਤਲਬ ਵੀ ਆਪਣੇ ਡਾਕ ਘਰ ਦੇ ਵਿੱਚ ਜੇ ਆਪਾਂ ਕਹਿ ਦਈਏ ਨਾ, ਡਾਕ ਘਰ ਦੇ ਵਿੱਚ ਵੀ ਤੁਸੀਂ ਆਹ ਪੋਲਿਸੀਆਂ ਕਰਾ ਲਓ, ਤੁਹਾਨੂੰ ਇਹਦੇ ਤੋਂ ਵੱਧ ਪੈਸੇ ਮਿਲਣਗੇ, ਇੱਦਾਂ ਹੋਊਗਾ। ਪੋਲਿਸੀਆਂ ਬਾਰੇ ਦੱਸਣਾ, ਐਲ ਆਈ ਸੀ ਦੇ ਬਾਰੇ ਦੱਸਣਾ, ਜਾਂ ਫਿਰ ਮਤਲਬ ਵੀ ਲੋਨ ਕਿਵੇਂ ਲੈਣਾ, ਕਿਹੜਾ ਕਿਹੜਾ ਲੋਨ ਕਿਵੇਂ ਚੱਲਦਾ ਪਿਆ ਵਾ, ਕਿਹੜੇ ਲੋਨ 'ਤੇ ਕਿੰਨੇ ਪਰਸੈਂਟ ਵਿਆਜ ਲੱਗਦਾ ਵਾ, ਹੋਮ ਲੋਨ 'ਤੇ ਕੀ ਪਰਸੈਂਟ ਵਿਆਜ ਦੀ ਪਰਸੈਂਟੇਜ ਆ, ਅਤੇ ਉਹਦੀ ਜਿਹੜਾ ਦੂਜਾ ਕਾਰ ਲੋਨ ਦੀ ਕੀ ਉਹ, ਮਤਲਬ ਸਾਰੇ ਚੀਜ਼ਾਂ ਦੇ ਬਾਰੇ ਤੁਸੀਂ ਦੱਸਣਾ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਪੈਸਾ ਵਾ, ਕਿਉਂਕਿ ਇਹਦੇ ਵਿੱਚ ਜਿਹੜੀ ਮਤਲਬ ਵੀ ਐਡ ਚੱਲਦੀ ਸਭ ਤੋਂ ਮਹਿੰਗੀ ਚੱਲਦੀ ਹੈ ਜੀ ਨੰਬਰ ਇੱਕ 'ਤੇ, ਅਤੇ ਇਹਦੇ ਵਿੱਚ ਵੀ ਸਪੋਂਸਰਸ਼ਿਪਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਮਿਲਦੀਆਂ ਨੇ। ਅਤੇ ਜਿਹੜਾ ਸਾਡਾ ਪੰਜਵਾਂ ਟੋਪਿਕ ਆ, ਸਾਡਾ ਪੰਜਵਾਂ ਟੋਪਿਕ ਹੈਗਾ ਵਲੋਗ ਦਾ। ਵਲੋਗ ਜਿਹੜਾ ਸਾਰਿਆਂ ਨਾਲੋਂ ਵੱਧ ਛੇਤੀ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਤੁਸੀਂ ਫੇਸਬੁੱਕ 'ਤੇ ਵੀ ਦੇਖਿਆ ਹੋਣਾ, YouTube 'ਤੇ ਵੀ ਦੇਖਿਆ ਹੋਣਾ ਨਾ, ਇੰਸਟਾਗ੍ਰਾਮ 'ਤੇ ਵੀ ਦੇਖਿਆ ਹੋਣਾ, ਜਿਹੜੇ ਲੋਕ ਦੂਰ ਦੂਰ ਘੁੰਮਣ ਜਾਂਦੇ ਨੇ, ਕੋਈ ਦਿਖਾ ਰਿਹਾ ਵੀ ਇਹ ਸਰਦਾਰ ਸ਼ਹੀਦ ਭਗਤ ਸਿੰਘ ਜੀ ਦਾ ਘਰ ਵਾ, ਸਰਦਾਰ ਸ਼ਹੀਦ ਊਧਮ ਸਿੰਘ ਜੀ ਦਾ ਘਰ ਆ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਮਤਲਬ ਵੀ ਕਿਲ੍ਹਾ ਵਾ, ਆਹ ਕਿਸੇ ਦਾ ਕਿਲ੍ਹਾ ਵਾ, ਇੱਦਾਂ ਇੱਦਾਂ ਮਾਰ ਕੇ ਵਲੋਗ ਬਣਾਉਂਦੇ ਨੇ। ਕੋਈ ਇੰਟਰਨੈਸ਼ਨਲ ਵਲੋਗਰ ਨੇ ਜਿਹੜੇ ਕੈਨੇਡਾ ਘੁੰਮ ਰਿਹਾ, ਕੋਈ ਆਸਟ੍ਰੇਲੀਆ ਘੁੰਮ ਰਿਹਾ ਹੈ ਨਾ, ਕੋਈ ਨਿਊਜ਼ੀਲੈਂਡ ਘੁੰਮ ਰਿਹਾ ਵਾ, ਕੋਈ ਤੁਰਕੀ ਘੁੰਮ ਰਿਹਾ, ਕੋਈ ਇਟਲੀ ਘੁੰਮ ਰਿਹਾ, ਉਹਦੇ ਵਲੋਗ ਬਣਾ ਬਣਾ ਕੇ ਪਾਈ ਜਾ ਰਿਹਾ। ਅਤੇ ਇਹ ਜਿਹੜੇ ਵਲੋਗ ਹੁੰਦੇ ਨੇ ਇਹ ਵੀਹ ਤੋਂ ਲੈ ਕੇ ਚਾਲੀ ਮਿੰਟ ਚਾਲੀ ਮਿੰਟ ਤੱਕ ਲੰਬੇ ਹੁੰਦੇ ਨੇ, ਇੱਕ ਇੱਕ ਘੰਟੇ ਤੱਕ ਵੀ ਚਲੇ ਜਾਂਦੇ ਨੇ। ਅਤੇ ਇਹਦੇ ਵਿੱਚ ਜਿਹੜੀ ਐਡ ਚੱਲਦੀ ਹੈ ਜੀ, ਐਡ ਸਾਰਿਆਂ ਨਾਲੋਂ ਵੱਧ ਮਹਿੰਗੀ ਚੱਲਦੀ ਆ ਇਹਦੇ ਵਿੱਚ, ਤਾਂ ਕਰਕੇ ਇਹਦੇ ਵਿੱਚ ਸਾਰਿਆਂ ਨਾਲੋਂ ਵੱਧ ਪੈਸਾ ਵਾ। ਨਾਲੇ ਉਹ ਘੁੰਮਦੇ ਨੇ ਜਿਹੜੇ, ਉਹ ਫ੍ਰੀ ਆਫ ਕੋਸਟ ਹੀ ਘੁੰਮਦੇ ਨੇ। ਸਟਾਰਟਿੰਗ ਦੇ ਵਿੱਚ ਦੇਖੋ ਉਹਨਾਂ ਨੂੰ ਪੈਸਾ ਲਾਉਣਾ ਪੈਂਦਾ ਪੱਲਿਓਂ, ਸਟਾਰਟਿੰਗ ਦੇ ਵਿੱਚ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਸਟਾਰਟਿੰਗ ਦੇ ਵਿੱਚ ਤਾਂ ਤੁਸੀਂ ਅਜੇ ਨਵੇਂ ਹੋ, ਬਿਗਨਰ ਹੋ, ਤੁਸੀਂ ਅਜੇ ਕੰਮ ਸ਼ੁਰੂ ਕੀਤਾ ਵਾ, ਤੁਹਾਡਾ ਨਾ ਜ਼ੀਰੋ ਫੋਲੋਅਰਸ ਆ, ਜ਼ੀਰੋ ਸਬਸਕ੍ਰਾਈਬਰ ਆ, ਜੇ ਤੁਸੀਂ ਕੁਛ ਵੀ ਨਹੀਂ ਕਮਾਈ ਕਰਦੇ ਪਏ, ਤੁਹਾਨੂੰ ਪੱਲਿਓਂ ਲਾਉਣੇ ਪੈਣੇ ਆ ਪਹਿਲਾਂ। ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਇੱਕ ਲੱਖ ਇੱਕ ਲੱਖ ਰੁਪਈਆ ਤੁਸੀਂ ਪੱਲੋਂ ਲਾਉਂਗੇ। ਹਾਂ, ਜੇ ਤੁਸੀਂ ਲੋਕਲ ਵਲੋਗ ਸ਼ੂਟ ਕਰਨੇ ਸ਼ੁਰੂ ਕਰ ਦਿਓ, ਜਿਵੇਂ ਤੁਸੀਂ ਮੰਨ ਲਓ ਤੁਸੀਂ ਲੁਧਿਆਣੇ ਤੋਂ ਲੁਧਿਆਣੇ ਦਾ ਸ਼ੂਟ ਕਰਨਾ ਸ਼ੁਰੂ ਕਰ ਦਿਓ, ਫਿਰ ਪਟਿਆਲੇ ਦਾ ਸ਼ੁਰੂ ਕਰ ਦਿਓ, ਫਿਰ ਜਲੰਧਰ ਦਾ ਕਰ ਦਿਓ, ਪੰਜਾਬ ਦਾ ਕਰਕੇ ਫਿਰ ਤੁਸੀਂ ਦਿੱਲੀ ਚਲੇ ਜਾਓ, ਫਿਰ ਬੰਗਲੌਰ ਚਲੇ ਜਾਓ, ਫਿਰ ਆਗਰੇ ਚਲੇ ਜਾਓ, ਇੱਦਾਂ ਇੱਦਾਂ ਦੀਆਂ ਥਾਵਾਂ 'ਤੇ ਤੁਸੀਂ ਜਾਓ। ਉਹਦੇ ਵਿੱਚ ਤੁਸੀਂ ਲੱਖ ਤੋਂ ਨਹੀਂ ਤਾਂ ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ, ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਦੇ ਵਿੱਚ ਸਰ ਜੂਗਾ। ਅਤੇ ਉਸ ਤੋਂ ਬਾਅਦ ਤੁਹਾਨੂੰ ਸਪੋਂਸਰਸ਼ਿਪਾਂ ਮਿਲਣਾ ਸ਼ੁਰੂ ਹੋ ਜਾਣਗੀਆਂ। ਲੋਕ ਕਹਿਣਗੇ ਜੀ ਤੁਸੀਂ ਆਓ ਸਾਡਾ ਵਲੋਗ ਬਣਾਓ, ਤੁਸੀਂ ਬਾਏ ਏਅਰ ਜਾਓਗੇ, ਫ੍ਰੀ ਆਫ ਕੋਸਟ ਜਾਓਗੇ, ਤੁਹਾਨੂੰ ਹੋਟਲ ਜਿਹੜੇ ਵੱਡੇ ਵੱਡੇ ਉਹ ਤੁਹਾਨੂੰ ਮਤਲਬ ਵੀ ਸਪੋਂਸਰ ਕਰਨਗੇ, ਨਾਲ ਤੁਹਾਨੂੰ ਪੈਸੇ ਵੀ ਦੇਣਗੇ, ਨਾਲ ਤੁਹਾਨੂੰ ਆਪਣੇ ਹੋਟਲ ਦੇ ਵਿੱਚ ਰਹਿ ਠਹਿਰਾਉਣਗੇ ਵੀ, ਉਹ ਕਹਿਣਗੇ ਵੀ ਸਾਡੇ ਹੋਟਲ ਦੀ ਮਸ਼ਹੂਰੀ ਕਰੋ ਜੀ। ਕਿਉਂ ਸੋ ਆਹ ਜਿਹੜੇ ਚਾਰ ਟੋਪਿਕ ਨੇ, ਚਾਰ ਟੋਪਿਕ ਨੇ ਇਹਦੇ, ਜੇ ਤੁ ਤੁਹਾਡੇ ਅੰਦਰ ਮਤਲਬ ਵੀ ਇਹ ਚੀਜ਼ਾਂ ਦਾ ਟੈਲੈਂਟ ਹੈਗਾ ਵਾ, ਤੁਸੀਂ ਕਰ ਸਕਦੇ ਹੋ, ਤਾਂ ਆਹ ਚਾਰ ਟੋਪਿਕ 'ਤੇ ਤੁਸੀਂ ਕੰਮ ਕਰ ਸਕਦੇ ਹੋ। ਜੇ ਤੁਹਾਡੇ ਅੰਦਰ ਟੈਲੈਂਟ ਹੈਗਾ ਤਾਂ ਕਰਿਓ, ਉੱਦਾਂ ਨਾ ਪੰਗਾ ਲਿਓ। ਉੱਦਾਂ ਜੇ ਤੁਹਾਡੇ ਅੰਦਰ ਕੋਈ ਹੋਰ ਟੈਲੈਂਟ ਹੈਗਾ ਤੁਸੀਂ ਉਹਦੇ 'ਤੇ ਹੀ ਕੰਮ ਕਰੋ। ਪੈਸਾ ਦੇਖੋ YouTube ਦੇ ਉੱਤੇ ਹਰ ਇੱਕ ਕੈਟਾਗਰੀ ਦੇ ਵਿੱਚ ਪੈਸੇ ਹੈਗੇ ਆ, ਬਹੁਤ ਜ਼ਿਆਦਾ ਪੈਸੇ ਆ, ਠੀਕ ਹੈ ਜੀ। ਬਟ ਹੁਣ ਇਹ ਮਤਲਬ ਵੀ ਕੀ ਆ, ਡਿਪੈਂਡ ਕਰਦਾ ਤੁਹਾਡੇ ਕੰਮ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿਵੇਂ ਦਾ ਕੰਮ ਕਰਦੇ ਹੋ। ਮੈਂ ਤੁਹਾਡੇ ਵਿੱਚ ਬਹੁਤ ਸਾਰੇ ਲੋਕ ਦੇਖੇ ਨੇ ਜਿਹੜੇ ਮੈਨੂੰ ਫੋਨ ਵੀ ਕਰਦੇ ਨੇ, ਉਹਨਾਂ ਨੂੰ ਬਸ ਐਂ ਵੀ ਵੀਰ ਜੀ ਅਸੀਂ ਪੈਸਾ ਕਮਾ ਲਈਏ, ਛੇਤੀ ਛੇਤੀ ਪੈਸਾ ਕਮਾ ਲਈਏ। ਦੇਖੋ ਹਰ ਇੱਕ ਚੀਜ਼ ਨੂੰ ਗਰੋ ਹੋਣ ਵਾਸਤੇ ਟਾਈਮ ਦੇਖੋ ਜੀ ਲੱਗਦਾ ਹੀ ਲੱਗਦਾ ਵਾ। ਜੇ ਮੈਂ ਤੁਹਾਨੂੰ ਇੱਕ ਉਦਾਹਰਨ ਜੀ ਦੇ ਦਾਂ ਨਾ, ਤੁਸੀਂ ਹੱਸੋਗੇ ਵੀ। ਦੇਖੋ ਜਦੋਂ ਇੱਕ ਲੇਡੀਜ਼ ਦੇ ਇੱਕ ਬੱਚਾ ਹੁੰਦਾ ਨਾ, ਤਾਂ ਉਹ ਬੱਚੇ ਨੂੰ ਹੋਣ ਵਾਸਤੇ ਵੀ ਜਿਹੜਾ ਪ੍ਰੋਸੈਸ ਆ ਨਾ, ਉਹ ਨੌ ਮਹੀਨੇ ਦਾ ਵਾ।
ਬੱਚਾ ਨੌ ਮਹੀਨੇ ਬਾਅਦ ਹੀ ਹੁੰਦਾ ਨਾ, ਜੇ ਪਹਿਲਾਂ ਹੋ ਜੇ ਤਾਂ ਵੀ ਨੁਕਸਾਨ ਆ, ਜੇ ਲੇਟ ਹੋ ਜੇ ਤਾਂ ਵੀ ਨੁਕਸਾਨ ਆ। ਘੱਟੋ ਘੱਟ ਜਿਹੜਾ ਪ੍ਰੋਸੈਸ ਆ ਉਹ ਨੌ ਮਹੀਨੇ ਦਾ, ਨੌ ਮਹੀਨੇ ਬਾਅਦ ਹੀ ਬੱਚਾ ਸਹੀ ਸਲਾਮਤ ਹੁੰਦਾ ਵਾ। ਸੋ ਇਸ ਕਰਕੇ YouTube 'ਤੇ ਵੀ ਟਾਈਮ ਲੱਗਦਾ ਵਾ। ਬਾਕੀ ਤੁਹਾਡੀ ਕਿਸਮਤ ਆ, ਦੋ ਮਹੀਨੇ ਬਾਅਦ ਵੀ ਤੁਸੀਂ ਵਾਇਰਲ ਹੋ ਸਕਦੇ ਹੋ, ਤਿੰਨ ਮਹੀਨੇ ਵੀ ਵਾਇਰਲ ਹੋ ਸਕਦੇ ਹੋ। ਮੈਂ ਇਸੇ ਕਰਕੇ ਕਿ ਪਹਿਲਾਂ ਆਪਣੀ ਇੱਕ ਵੀਡੀਓ ਬਣਾਈ ਸੀ, ਤੁਹਾਨੂੰ ਦਿੱਤਾ ਸੀ ਮੈਂ ਨੱਬੇ ਦਿਨ ਦਾ, ਨੱਬੇ ਦਿਨ ਦਾ ਮੈਂ ਤੁਹਾਨੂੰ ਚੈਲੰਜ ਦਿੱਤਾ ਸੀ, ਯਾਨੀ ਕਿ ਤੁਸੀਂ ਨੱਬੇ ਦਿਨ ਦੇ ਵਿੱਚ ਨੱਬੇ ਵੀਡੀਓ ਤੁਸੀਂ ਪਾਉਣੀਆਂ ਹੀ ਪਾਉਣੀਆਂ ਨੇ, ਯਾਨੀ ਕਿ ਸੌ ਤੋਂ ਵੱਧ ਵੀਡੀਓ ਤੁਸੀਂ ਪਾਉਣੀਆਂ ਨੇ। ਕਿਸੇ ਟਾਈਮ ਤੁਸੀਂ ਦੋ ਦੋ ਵੀਡੀਓ ਵੀ ਪਾਉਣੀ ਹੈ, ਕਿਸੇ ਟਾਈਮ ਤੁਸੀਂ ਇੱਕ ਇੱਕ ਵੀਡੀਓ ਵੀ ਪਾਉਣੀ ਆ। ਜੇ ਤੁਸੀਂ ਤੁਹਾਡੇ ਅੰਦਰ ਪੈਸ਼ਨਸ ਹੈਗੇ ਨੇ ਵੀ ਤੁਸੀਂ ਕਹਿ ਸਕਦੇ ਹੋ ਹਾਂ ਯਾਰ ਕੋਈ ਨਹੀਂ, ਹੌਲੀ ਹੌਲੀ ਹੋਊਗਾ ਗਰੋ, ਤੁਸੀਂ ਜੇ ਲੱਗੇ ਰਹੋਗੇ ਲੱਗੇ ਰਹੋਗੇ ਤੁਸੀਂ ਤਾਂ ਚੜੋਗੇ ਅੱਗੇ, ਨਹੀਂ ਤਾਂ ਥੱਲੇ ਗਿਰ ਜਾਓਗੇ। ਇੱਕੋ ਦਮ ਛਾਲ ਮਾਰ ਕੇ ਪਹੁੰਚਣ ਦੀ ਕੋਸ਼ਿਸ਼ ਨਾ ਕਰੋ। ਪਰ ਜਦੋਂ ਚਾਰ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ, ਪੰਜ ਮਹੀਨੇ ਬਾਅਦ, ਛੇ ਮਹੀਨੇ ਬਾਅਦ ਤੁਹਾਨੂੰ ਪੈਸੇ ਆਉਣਗੇ ਨਾ ਜੀ, ਤਾਂ ਮੈਂ ਕਹਿੰਦਾ ਉਹ ਪੈਸੇ ਬਾ ਕਮਾਲ ਆਉਣਗੇ ਅਤੇ ਉਹਦੀ ਜਿਹੜੀ ਖੁਸ਼ੀ ਹੋਊਗੀ ਤਾਂ ਉਹਦੀ ਖੁਸ਼ੀ ਤੁਹਾਡੇ ਕੋਲ ਸੰਭਾਲੀ ਨਹੀਂ ਜਾਣੀ ਹੈਗੀ, ਕਿਉਂਕਿ ਤੁਹਾਡੇ ਕੋਲ ਪੈਸਾ ਵੀ ਇੰਨਾ ਆਊਗਾ, ਲੱਖਾਂ ਰੁਪਏ ਦੇ ਵਿੱਚ ਤੁਹਾਡੇ ਕੋਲ ਪੈਸੇ ਆਉਣਗੇ ਅਤੇ ਜਿਹੜੀ ਖੁਸ਼ੀ ਆ ਬਹੁਤ ਖੁਸ਼ੀ ਹੁੰਦੀ ਆ ਆਪਣੀ ਮਿਹਨਤ ਦੀ। ਮੈਂ ਕਹਿੰਦਾ ਤੁਸੀਂ ਨਾ ਪਾਗਲ ਹੋ ਜਾਓਗੇ ਖੁਸ਼ੀ ਦੇ ਵਿੱਚ ਵੀ ਯਾਰ ਮੈਨੂੰ ਮੇਰੀ ਮਿਹਨਤ ਦੀ ਕਮਾਈ ਮਿਲੀ ਆ, ਵੀ ਮੈਨੂੰ ਇੰਨੇ ਪੈਸੇ ਮਿਲੇ ਆ, ਤੁਸੀਂ ਬਹੁਤ ਖੁਸ਼ ਰਹੋਗੇ। ਸੋ ਇਸ ਕਰਕੇ ਜੋ ਤੁਹਾਡੇ ਅੰਦਰ ਟੈਲੈਂਟ ਹੈਗਾ ਜੀ, ਉਹਦੇ 'ਤੇ ਤੁਸੀਂ ਕੰਮ ਕਰੋ, ਪ੍ਰੋਪਰਲੀ ਸਿੱਖ ਕੇ ਕੰਮ ਕਰੋ, ਪੈਸੇ ਪਿੱਛੇ ਨਾ ਭੱਜੋ, ਤੁਸੀਂ ਕੰਮ ਕਰੋ, ਪੈਸਾ ਤੁਹਾਡੇ ਪਿੱਛੇ ਭੱਜਿਆ ਆਊਗਾ। ਜੇ ਤੁਸੀਂ ਪੈਸੇ ਪਿੱਛੇ ਭੱਜੋਗੇ ਆ ਪੈਸੇ ਨੇ ਅੱਗੇ ਜਾਈ ਜਾਣਾ, ਤੁਸੀਂ ਪੈਸੇ ਪਿੱਛੇ ਭੱਜੋਗੇ ਪੈਸਾ ਤੁਹਾਨੂੰ ਮਿਲਣਾ ਨਹੀਂ। ਤੁਸੀਂ ਪੈਸੇ ਨੂੰ ਛੱਡ ਕੇ ਆਪਣੇ ਕੰਮ ਵੱਲ ਭੱਜੋ, ਪੈਸਾ ਆਪੇ ਤੁਹਾਡੇ ਪਿੱਛੇ ਪਿੱਛੇ ਭੱਜਿਆ ਆਊਗਾ। ਇਹ ਗਰੰਟੀ ਆ ਮੇਰੀ, ਇਹ ਚੀਜ਼ ਮੈਂ ਪਰਖੀ ਹੋਈ ਹੈ ਜੀ, ਇਹ ਚੀਜ਼ ਮੈਂ ਖੁਦ ਆਪ ਪਰਖੀ ਹੋਈ ਆ। ਤੁਸੀਂ ਆਪਣੇ ਨਾਮ ਦਾ ਬ੍ਰੈਂਡ ਬਣਾਓ, ਇੱਕ ਲੋਗੋ ਬਣਾਓ, ਬ੍ਰੈਂਡ ਬਣਾਓ। ਤੁਸੀਂ ਜਦੋਂ ਤੁਹਾਡਾ ਵੱਡਾ ਬ੍ਰੈਂਡ ਬਣ ਗਿਆ ਨਾ, ਪੈਸਾ ਵੀ ਤੁਹਾਡੇ ਮਗਰ ਆਏਗਾ, ਲੋਕ ਵੀ ਤੁਹਾਡੇ ਮਗਰ ਆਉਣਗੇ, ਬਹੁਤ ਕੁਝ ਤੁਹਾਡੇ ਮਗਰ ਆਏਗਾ, ਨਾਮ ਵੀ ਮਿਲੂਗਾ ਤੁਹਾਨੂੰ, ਨੇਮ ਵੀ ਮਿਲੇਗਾ, ਫੇਮ ਵੀ ਮਿਲੇਗਾ, ਪੈਸੇ ਵੀ ਮਿਲਣਗੇ ਤੁਹਾਨੂੰ। ਤੁਸੀਂ ਦੇਖਿਆ ਨਾ YouTube ਨੇ, ਸੋਸ਼ਲ ਮੀਡੀਆ ਨੇ ਜਿਹੜੇ ਬੰਦਿਆਂ ਦੇ ਅੰਦਰ ਕੁਛ ਵੀ ਨਹੀਂ ਸੀ, ਟੈਲੈਂਟ ਨਹੀਂ ਸੀਗਾ, ਉਹ ਵੀ ਬੰਦੇ ਦੇਖ ਲਓ ਜ਼ੀਰੋ ਤੋਂ ਹੀਰੋ ਬਣਾਤੇ ਆ, ਤੇ ਤੁਸੀਂ ਕਿਉਂ ਨਹੀਂ ਬਣ ਸਕਦੇ ਗੇ? ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੇਰੇ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਤੁਸੀਂ ਮੈਨੂੰ ਆਪਣਾ ਸਵਾਲ ਆ ਜਿਹੜਾ ਉਹ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਸੋ ਮੈਂ ਨਾ ਜਲੰਧਰ ਸ਼ਹਿਰ ਦੇ ਵਿੱਚ ਬਹੁਤ ਜਲਦੀ ਇੱਕ ਨਾ ਆਪਣੀ ਲਾਈਵ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਹਾਂ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਫੇਸਬੁੱਕ, YouTube, Instagram, Telegram ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ। ਤੇ ਤੁਹਾਨੂੰ ਮੈਂ ਦੱਸਾਂਗਾ ਤੁਸੀਂ ਵੀਡੀਓ ਨੂੰ ਕਿਵੇਂ ਸ਼ੂਟ ਕਰਨਾ, ਕਿਵੇਂ ਐਡਿਟ ਕਰਨਾ, ਵੀਡੀਓ ਨੂੰ ਐਡੀਟਿੰਗ ਕਰਨ ਤੋਂ ਬਾਅਦ ਤੁਸੀਂ ਫੇਸਬੁੱਕ, YouTube ਦੇ ਉੱਤੇ ਤੁਸੀਂ ਕਿਵੇਂ ਅਪਲੋਡ ਕਰਨਾ ਵਾ, ਤੇ ਜਿਹਦੇ ਨਾਲ ਤੁਹਾਡਾ ਚੈਨਲ ਬੜੀ ਛੇਤੀ ਗਰੋ ਹੋਊਗਾ ਤੇ ਤੁਸੀਂ ਸਹੀ ਤਰੀਕੇ ਨਾਲ ਤੁਸੀਂ ਪੈਸੇ ਕਮਾ ਸਕਦੇ ਹੋ। ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਬਹੁਤ ਬਰੀਕੀ ਦੇ ਵਿੱਚ, ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਉਹ ਜਾਣਕਾਰੀ ਜਿਹੜੀ ਮੈਂ ਆਪਣੀ ਲਾਈਵ ਵਰਕਸ਼ਾਪ ਦੇ ਵਿੱਚ ਦੇਵਾਂਗਾ ਜੀ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨੂੰ ਫੋਨ ਕਰਕੇ ਤੁਸੀਂ ਜਿਹੜੀ ਮੇਰੀ ਜਲੰਧਰ ਦੇ ਵਿੱਚ ਵਰਕਸ਼ਾਪ ਹੋਣੀ ਹੈ ਉਹਦੇ ਬਾਰੇ ਤੁਸੀਂ ਪੁੱਛ ਸਕਦੇ ਹੋ, ਜਿਹੜੀ ਮੇਰੀ ਆਉਣ ਵਾਲੀ ਵਰਕਸ਼ਾਪ ਆ ਜਲੰਧਰ ਸ਼ਹਿਰ ਦੇ ਵਿੱਚ ਕਦੋਂ, ਕਿੱਥੇ ਤੇ ਕਿੰਨੀ ਤਰੀਕ ਨੂੰ ਹੋ ਰਹੀ ਹੈ ਜੀ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰ ਜਾਂਦੇ ਹੋ ਨਾ, ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਤੁਹਾਡੀ ਜ਼ਿੰਦਗੀ ਬਦਲ ਜੂਗੀ, ਇਹ ਮੇਰਾ ਵਾਅਦਾ ਤੁਹਾਡੇ ਨਾਲ, ਜੇ ਤੁਸੀਂ ਸਹੀ ਤਰੀਕੇ ਨਾਲ ਦਿਮਾਗ ਲਾ ਕੇ ਤੁਸੀਂ ਜੇ ਸਿੱਖ ਗਏ।
ਸੋ ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਲਗਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਅੱਜ ਹੀ ਪੁੱਛ ਸਕਦੇ ਹੋ ਮੇਰੀ ਆਉਣ ਵਾਲੀ ਵਰਕਸ਼ਾਪ ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਹਾਨੂੰ ਮੇਰੀ ਇਹ ਵੀਡੀਓ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਵੀ ਤੁਹਾਨੂੰ ਮੇਰੀ ਵੀਡੀਓ ਇਹ ਕਿਵੇਂ ਦੀ ਲੱਗੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।